ਫਿਲੌਰ ਦੇ ਪਿੰਡ ਕੰਗ ਅਰਾਈਆਂ ਵਿਖੇ ਮਾਹੌਲ ਉਸ ਸਮੇਂ ਤਣਾਅਪੂਰਨ ਬਣ ਗਿਆ, ਜਦ ਇੱਥੋਂ ਦੇ ਇੱਕ ਗ੍ਰੰਥੀ ਸਿੰਘ ਵੱਲੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਤੇ ਬਾਬਾ ਸਾਹਿਬ ਜੀ ਬਾਰੇ ਗਲਤ ਸ਼ਬਦਾਵਲੀ ਬੋਲੀ ਗਈ। ਜਾਣਕਾਰੀ ਅਨੁਸਾਰ ਗੁਰੂ ਮਹਾਰਾਜ ਜੀ ਦੇ ਗੁਰਪੁਰਬ ਨੂੰ ਲੈ ਕੇ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਕੱਢੀ ਜਾ ਰਹੀ ਸੀ। ਜਦ ਪ੍ਰਭਾਤ ਫੇਰੀ ਪਿੰਡ ਦੇ ਹੀ ਰਾਮਗੜੀਆ ਭਾਈਚਾਰੇ ਦੇ ਗੁਰਦੁਆਰਾ ਸਾਹਿਬ ਪਹੁੰਚੀ ਤਾਂ ਉੱਥੋਂ ਦੇ ਗ੍ਰੰਥੀ ਸਿੰਘ ਅਤੇ ਉਸ ਦੇ ਭਰਾ ਨੇ ਗੁਰੂ ਮਹਾਰਾਜ ਜੀ ਅਤੇ ਬਾਬਾ ਸਾਹਿਬ ਜੀ ਬਾਰੇ ਗਲਤ ਸ਼ਬਦਾਵਲੀ ਬੋਲੀ, ਜਿਸ ਤੋਂ ਗੁੱਸਾਈ ਸੰਗਤ ਵੱਲੋਂ ਪਿੰਡ ਵਿੱਚ ਵੱਡਾ ਇਕੱਠ ਕੀਤਾ ਗਿਆ ਅਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ।
ਜੈ ਗੁਰਦੇਵ, ਧੰਨ ਗੁਰਦੇਵ। ਜਿੱਦਾਂ ਕਿ ਸਾਰੀ ਸੰਗਤ ਨੂੰ ਪਤਾ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ ਪੂਰੇ ਇਲਾਕੇ ਦੇ ਵਿੱਚ ਪਿੰਡ-ਪਿੰਡ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਉਹਦੇ ਲੜੀ ਦੇ ਤਹਿਤ ਕੱਲ ਪਿੰਡ ਕੰਗ ਅਰਾਈਆਂ ਵਿਖੇ ਪ੍ਰਭਾਤ ਫੇਰੀ ਜਿਹੜੀ ਕੱਢੀ ਗਈ ਸੀ, ਜਿਹੜੀ ਪਿੰਡ ਦੇ ਹੀ ਜਿਹੜਾ ਗੁਰੂ ਘਰ ਆ, ਰਾਮਗੜੀਆ ਭਾਈਚਾਰੇ ਵੱਲੋਂ ਗੁਰੂ ਘਰ ਬਣਿਆ, ਉੱਥੇ ਚਾਹ ਦਾ ਪ੍ਰਬੰਧ ਕੀਤਾ ਸੰਗਤ ਦਾ। ਉੱਥੇ ਜਦੋਂ ਸਾਡੀ ਸੰਗਤ ਪ੍ਰਭਾਤ ਫੇਰੀ ਲੈ ਕੇ ਗਈ ਪਿੰਡ ਦੇ ਦੱਸਣ ਮੁਤਾਬਕ, ਤਾਂ ਉੱਥੋਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ ਅਰਦਾਸ ਕਰਨ ਉਪਰੰਤ ਗੁਰੂ ਸਾਹਿਬ ਦਾ ਕੋਈ ਵੀ ਜੈਕਾਰਾ ਬੁਲੰਦ ਨਹੀਂ ਕੀਤਾ। ਜਦੋਂ ਕਮ- ਪ੍ਰਭਾਤ ਫੇਰੀ ਵਾਲੀ ਸੰਗਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਦਾ ਜੈਕਾਰਾ ਲਾਓ, ਤਾਂ ਉਹਨਾਂ ਦੇ ਇੰਨੇ ਅਪਜਨਕ ਸ਼ਬਦ ਸੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਤੀ। ਉਹਨਾਂ ਦੇ ਵਰਡ ਸੀ ਕਿ ਅਸੀਂ ਨਹੀਂ ਜਾਣਦੇ ਰਵਿਦਾਸ ਕੌਣ ਆ। ਔਰ ਜਦੋਂ ਉਹਨਾਂ ਦੇ ਭਰਾ ਨੂੰ ਉਸ ਮੌਕੇ ਤੇ ਬੁਲਾਇਆ ਸੰਗਤ ਨੇ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਓ ਕਿ ਜੈਕਾਰਾ ਲਾਵੇ, ਸੁਖਵੰਤ ਸਿੰਘ ਤੇ ਜਸਵੰਤ ਸਿੰਘ ਜਿਹੜੇ ਦੋਨੋਂ ਭਰਾ ਆ, ਜਦੋਂ ਉਹਨੂੰ ਪੁੱਛਿਆ ਤਾਂ ਉਹਨੇ ਉਲਟਾ ਉਹਨੇ ਵੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪ੍ਰਤੀ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਡਾਕਟਰ ਅੰਬੇਡਕਰ ਦੀ ਫੋਟੋ ਲਾਈ ਜਿਹੜਾ ਨੰਗੇ ਸਿਰ ਆ, ਇੱਥੋਂ ਲੈ ਕੇ ਕਿ ਦਿੱਲੀ ਤੱਕ ਤੁਸੀਂ ਉਹਦੀਆਂ ਫੋਟੋਆਂ ਲਾਈਆਂ, ਉਹਦੀ ਦੇਣ ਕੀ ਆ? ਔਰ ਉਸ ਤੋਂ ਬਾਅਦ ਜਦੋਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਸਾਡੀ ਜਾਤੀ ਪ੍ਰਤੀ ਵੀ, ਜਿਹੜੇ ਸਾਥੀ ਉੱਥੇ ਪ੍ਰਭਾਤ ਫੇਰੀ 'ਚ ਗਏ ਉਹਨਾਂ ਨੇ ਦੱਸਿਆ ਕਿ ਜਾਤੀ ਪ੍ਰਤੀ ਵੀ ਕਿਹਾ ਕਿ ਤੁਹਾਨੂੰ ਤਾਂ ਬਰਾਦਰੀ ਦਾ ਨਾਂ ਲੈ ਕੇ ਕਿ ਤੁਹਾਨੂੰ ਲੋਕਾਂ ਨੂੰ ਅਕਲ ਹੀ ਨਹੀਂ ਕਿ ਗੁਰੂ ਦਾ ਜਨਮ ਦਿਨ ਕਿੱਦਾਂ ਮਨਾਈਦਾ, ਤੁਸੀਂ ਉਹਨੂੰ ਭਗਤ ਨਹੀਂ ਕਹਿੰਦੇ ਗੁਰੂ ਕਹਿੰਦੇ ਹੋ, ਜਦ ਕਿ ਉਹਨੂੰ ਗੁਰੂ ਕਿਤੇ ਲਿਖਿਆ ਹੀ ਨਹੀਂ ਗਿਆ। ਉਹ ਇੰਨੇ ਅਪਜਨਕ ਸ਼ਬਦ ਜਿਹੜੇ ਆ ਗੁਰੂ ਰਵਿਦਾਸ ਮਹਾਰਾਜ ਪ੍ਰਤੀ ਔਰ ਬਾਬਾ ਸਾਡੀ ਜਾਤੀ ਨੂੰ ਠੇਸ ਪਹੁੰਚੀ ਆ। ਔਰ ਅਸੀਂ ਅੱਜ ਸਾਡੇ ਅਹ, ਸਾਬਕਾ ਪੰਚ ਮਾਨਯੋਗ ਦਰਸ਼ਨ ਜੀ ਨੇ ਆਪਣੇ ਬਿਆਨ ਕਲਮਬੰਦ ਕਰਾਏ ਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਉਹ ਮੌਕੇ ਤੇ ਆਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੌ- ਇਹਨਾਂ ਵਿਅਕਤੀਆਂ ਦੇ ਉੱਤੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਔਰ ਜਾਤਿਕ ਹਿੰਸਕ ਨੂੰ ਬੜਾਵਾ ਦੇਣ ਦੀ ਔਰ ਐਸਸੀ ਐਸਟੀ ਐਕਟ ਦਾ ਜਿਹੜਾ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਜੇਲ੍ਹ ਭੇਜਾਂਗੇ। ਦੋਨਾਂ ਵਿਅਕਤੀਆਂ ਦੀ ਪੁਲਿਸ ਨੇ ਅਰੈਸਟ ਜਿਹੜੀ ਉਹ ਪਾ ਲਈ ਆ।
ਅ, ਇੱਥੇ ਆ ਕੇ ਅਸੀਂ ਅ, ਸਾਰੀ ਜੋ ਪੜਤਾਲ ਕੀਤੀ ਹੈ, ਪੜਤਾਲ ਤੋਂ ਗੱਲ ਜੋ ਹਜੇ ਪਬਲਿਕਲੀ ਗੱਲ ਕਲੀਅਰ ਹੋਈ ਹੈ ਕਿ ਕੱਲ ਗੁਰੂ ਮਹਾਰਾਜ ਅ, ਦੇ ਅ, ਗੁਰਪੁਰਬ ਨੂੰ ਲੈ ਕੇ ਉਤਸਵ ਸੀਗਾ, ਜਿਹਦੇ ਵਿੱਚ ਅ, ਚਾਹ ਦਾ ਲੰਗਰ ਅ, ਗੁਰਦੁਆਰਾ ਸਾਹਿਬ ਕੰਗਰਾਈਆਂ ਵਿਖੇ ਲਗਾਇਆ ਗਿਆ ਸੀਗਾ। ਉਹਦੇ ਵਿੱਚ ਪਿੰਡ ਦੇ ਲੜਕਾ ਇੱਕ ਮੁਕੇਸ਼ ਕੁਮਾਰ ਤੇ ਹਰਸ਼ ਕਾਂਗੜ, ਜੋ ਕਿ ਜਿਸਨੇ ਕਿ ਪਾਠੀ ਸੀ ਜਸਵੰਤ ਸਿੰਘ, ਉਹਨੂੰ ਪੁੱਛਿਆ ਕਿ ਤੁਸੀਂ ਜੈਕਾਰਾ ਕਿਉਂ ਨਹੀਂ ਲਗਾਇਆ? ਉਸ ਚੀਜ਼ ਨੂੰ ਲੈ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪਾਠੀ ਜਸਵੰਤ ਸਿੰਘ ਤੇ ਉਸਦੇ ਭਰਾ ਸੋਨੂ ਨੇ ਕੁਝ ਅਪਸ਼ਬਦ ਕਹੇ ਨੇ, ਜਿਹਦੇ ਸੰਬੰਧੀ ਅ, ਅੱਜ ਪਿੰਡ ਦੇ ਵਿੱਚ ਆਏ ਹਾਂ ਤੇ ਜੋ ਅ, ਜੋ ਵੀ ਪੜਤਾਲ ਦੌਰਾਨ ਚੀਜ਼ ਆਏਗੀ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ। ਇਸ ਸੰਬੰਧੀ ਅਸੀਂ ਦਰਸ਼ਨ ਸਿੰਘ, ਜੋ ਕਿ ਇੱਥੇ ਸਰਪੰਚ, ਉਹਦੇ ਬਿਆਨ ਦਰਜ ਕਰ ਰਹੇ ਹਾਂ ਤੇ ਕਾਨੂੰਨ ਮੁਤਾਬਕ ਜ਼ਾਬਤਾ ਅਨੁਸਾਰ ਕਾਰਵਾਈ ਕਰ ਰਹੇ
ਠੀਕ ਹੈ ਸਰ। ਸਰ, ਇਸ ਮਾਮਲੇ ਵਿੱਚ ਕੋਈ ਬੰਦਾ ਕਾ- ਕਾਬੂ ਵੀ ਕੀਤਾ ਹੈਗਾ ਸਰ?
ਹਾਂ। ਹਜੇ ਕਾਰਵਾਈ ਚੱਲ ਰਹੀ ਹੈ, ਹਜੇ ਪੜਤਾਲ ਚੱਲ ਰਹੀ ਹੈ, ਪੜਤਾਲ ਦੌਰਾਨ ਹੀ ਕਲੀਅਰ ਹੋਏਗਾ ਕੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।